ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਮੈਂ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਏ ਜੀਓ। ਮੈਂ ਆਸਾ ਰੱਖੀ ਚਿੱਤ ਮੈਂ, ਮੇਰੇ ਸਭੋ ਦੁੱਖ ਗਵਾਏ ਜੀਓ। ਘਰ ਜੀ ਇੱਕ ਟੇਕ ਤੂੰ, ਲਾਹੇ ਵਡਾਨੀ ਆਸ। ਨਾਨਕ ਨਾਮ ਧਿਆਈਏ ਤਾਂ ਕਾਰਜ ਆਵੇ ਰਾਸ। ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ, ਇਸ ਤਰ੍ਹਾਂ ਲਾਗੋਂ ਲੰਘੀ ਨਾ ਨੋਵਾ। ਗੁਰਬਾਣੀ ਪੜ੍ਹਦੇ ਪਏ ਮੈਂ ਭੁੱਲ ਗਿਆ ਤੁੱਕਾ, ਉਸੇ ਨਾਲ ਹੀ ਮਾਰੇ ਗੁਰਬਾਣੀ ਦੀ ਤੁੱਕ ਭੁੱਲ ਗਈ ਮੈਨੂੰ ਉਸ ਵੇਲੇ, ਕਿਉਂਕਿ ਧਿਆਨ ਉੱਧਰ ਹੋ ਗਿਆ। ਜੇ ਇਹਦੇ ਵਿੱਚ ਕਿਤੇ ਗੁਰਬਾਣੀ ਲੱਗੀ ਹੁੰਦੀ ਤੇ ਗੁਰਬਾਣੀ ਨਾਲ ਗੁਰਬਾਣੀ ਦੀ ਤੁੱਕ ਯਾਦ ਆ ਜਾਂਦੀ ਤੇ ਹੋਰ ਲਾਹੇਵੰਦ ਸਾਬਤ ਹੋ ਜਾਂਦੀ। ਚਲੋ ਜਿਵੇਂ ਕਿਸੇ ਚੰਗਾ ਲੱਗੇ ਉਵੇਂ ਕਰੀ ਜਾਂਦਾ ਏ, ਪਰ ਇੱਥੇ ਆਉਣ ਦੀ ਸ਼ਰਧਾ ਭਾਵਨਾ ਨਾਲ ਕੋਈ ਵੀਰ ਆਵੇ, ਡੀਜੇ ਤੋਂ ਰਹਿਤ ਆਵੇ, ਸੰਗਤ ਵਿੱਚ ਆਵੇ, ਸੰਗਤ ਦਾ ਰੂਪ ਬਣ ਕੇ ਆਵੇ। ਸ਼ੈਤਾਨ ਤੇ ਆਪਾਂ ਘਰ ਹੁੰਦੇ ਹੀ ਆ ਵੀਰੋ, ਠੀਕ ਹੈ ਨਾ। ਇਹ ਜਿਹੜੀ ਜਿੱਥੇ ਆਪਾਂ ਯਾਤਰਾ 'ਤੇ ਆਏ ਹਾਂ ਜਾਂ ਹੋਲਾ ਮਹੱਲਾ ਉਹਦੀ ਕਿਰਪਾ ਨਾਲ ਵੇਖਣ ਜਾਂ ਮਨਾਉਣ ਆਏ ਹਾਂ, ਠੀਕ ਹੈ ਨਾ, ਇਹਦਾ ਕੋਈ ਭਾਵ ਹੁੰਦਾ ਅਰਥ ਹੈ। ਇਹ ਸੱਚੇ ਪਾਤਸ਼ਾਹ ਕਿਰਪਾ ਕਰੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਨੂੰ ਸਮੱਤ ਬਖਸ਼ੇ, ਸਿੱਧ ਚੱਲੀਏ ਨਾ, ਤੇ ਸੱਚ ਦੇ ਮਾਰਗ ਚੱਲਣ ਦੀ ਦਾਤ ਬਖਸ਼ੇ। ਇੱਥੇ ਆਣ ਕੇ ਬੇਨਤੀ ਕਰਿਆ ਕਰੋ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਚਾਰ ਕੋਟ ਵੱਡੇ ਭਰਮੇ ਥਾਕੈ ਪ੍ਰਭ ਕੀ ਸ਼ਾਮ। ਦੇਹ ਦੁੱਧ ਦੇ ਬਾਹਰੀ ਕਿਤ ਨ ਆਵੇ ਕਾਮ। ਜਲ ਬਿਲ ਸਮਲਾਵਤੀ ਉਪਜੈ ਨਾਹੀ ਦਾਮ। ਸਹੀ ਹੈ ਨਾ? ਇਹ ਮਹਾਰਾਜ ਅਸੀਂ ਕਰਮਾਂ ਕਰਕੇ ਵਿਛੜੇ ਹਾਂ, ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਦੀ ਰਾਤ, ਤੂੰ ਆਪਣੀ ਕਿਰਪਾ ਕਰ ਸਾਨੂੰ ਚਰਨਾਂ ਨਾਲ ਲਾ ਲਾ।
ਇਹ ਕਰਕੇ ਬੇਨਤੀ ਕਰਿਆ ਕਰੋ, ਦਰ ਪ੍ਰਵਾਨ ਕਰੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਅਸੀਂ ਚੜ੍ਹਦੇ ਹਾਂ ਜੀ ਚੜ੍ਹਾਈ ਤਖਤ ਸ਼੍ਰੀ ਕੇਸਗੜ੍ਹ ਦੀ, ਤੇ ਤੁਹਾਨੂੰ ਸਮਝ ਲੱਗਦੀ ਨਹੀਂ ਸਾਹ ਵੱਲ ਵੇਖ ਕੇ ਵੀ ਸਾਹ ਹੁਣ ਚੜ੍ਹਨ ਲੱਗ ਪਿਆ ਜੀ ਕਿੱਦਾਂ। ਠੀਕ ਹੈ ਨਾ। ਰਾਸ਼ਨ ਖਾਈਦਾ ਦੁਕਾਨ 'ਤੇ ਵਿਹਲੇ ਬੈਠੇ, ਜਦੋਂ ਫਿਰ ਇਸ ਤਰ੍ਹਾਂ ਮਹਾਰਾਜ ਕਿਰਪਾ ਨਾਲ ਯਾਤਰਾ ਕਰਾਉਂਦਾ ਉਹ, ਉਦੋਂ ਸਾਹ ਫੁੱਲਦਾ। ਪਿੱਛੇ ਮਾਹੀ ਹੋਣੀ ਆਉਣ ਡੀਆਂ ਨੇ, ਉਹ ਮਾਵਾਂ ਧੀਆਂ ਨਾਲ ਹੀ ਅੱਜ ਮੇਰੇ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਦਰਸ਼ਨ ਮੇਲੇ ਉਹਦੀ ਕਿਰਪਾ ਨਾਲ ਹੋਣ ਡਏ ਅੱਜ। ਠੀਕ ਹੈ ਨਾ। ਜਿੰਨੇ ਜੋਗਾ ਤੁਹਾਨੂੰ ਵੀ ਕਰਾਉਣ ਦੀ ਕੋਸ਼ਿਸ਼ ਕਰਦਾ। ਵੇਖੋ ਜੀ, ਕਿਸੇ ਨਾ ਕਿਸੇ ਬਹਾਨੇ ਬੰਦਾ ਪਹੁੰਚਣ ਦਾ ਮਨ ਨਹੀਂ ਹੁੰਦਾ। ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖੁਦ ਕਿਹਾ, ਹਾਜ਼ਰ ਗੈਰ ਹਾਜ਼ਰ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਠੀਕ, ਕਹਿਣ ਦਾ ਭਾਵ ਵੀ ਜਿਹੜੇ ਇੱਥੇ ਸੰਗ ਲੱਗੇ ਸੀ ਨਾ ਗਾਉਣ ਵਾਲੀ ਦਾ, ਤੇ ਗੁਰੂ ਗੋਬਿੰਦ ਸਿੰਘ ਦੇ ਵੇਲੇ ਖਲੋਤੇ ਪਹਿਰੇ ਤੇ ਸਿੰਘ, ਤੇ ਪਿੱਛੋਂ ਸਿੰਘਾਂ ਨੇ ਕਿਹਾ ਵੀ ਇਸ ਤਰ੍ਹਾਂ ਸੰਗ ਆ ਲਾਗੇ ਤੇ ਵੇਖ ਆਈਏ ਜਾ ਕੇ। ਤੇ ਕਈ ਸਿੰਘ ਡਰਦੇ ਸੀ, ਉਹ ਨਹੀਂ ਗਏ, ਪਰ ਜਿਹੜੇ ਗਏ ਸੀ ਕੁਛ ਚਲ ਗਏ, ਜਿਹੜੇ ਗਿਲ ਗਏ ਉਹਨਾਂ ਦਾ ਧਿਆਨ ਵਿੱਚ ਵੀ ਗੁਰੂ ਕਿਤੇ ਉੱਠ ਨਾ ਪਵੇ। ਤੇ ਜਿਹੜੇ ਨਹੀਂ ਗਏ ਉਹ ਆਖਣ ਵੀ ਯਾਰ ਗੁਰੂ ਸੁੱਤਾ ਰਿਹਾ, ਆਪਾਂ ਵੀ ਘੜੀ ਹੋ ਆਉਣਾ ਸੀ ਉੱਥੇ ਜਾ ਕੇ। ਠੀਕ ਹੈ ਨਾ। ਉਹ ਗੱਲ ਹੈ ਵੀ ਗੈਰ ਹਾਜ਼ਰ ਹਾਜ਼ਰ, ਹਾਜ਼ਰ ਗੈਰ ਹਾਜ਼ਰ। ਗੁਰੂ ਮਹਾਰਾਜ ਪਾਤਸ਼ਾਹ ਨੇ ਇਹ ਗੱਲ ਸਿਰੇ ਸੱਦ ਕੇ ਉਹਨਾਂ ਨੂੰ ਕਹੀ ਕਿ ਸਿੰਘੋ ਤੁਸੀਂ ਕਿੱਥੇ ਹੋ? ਉਹ ਕਹਿੰਦੇ ਮਹਾਰਾਜ ਅਸੀਂ ਤੇ ਇੱਥੇ ਹਾਜ਼ਰ ਹੀ ਹਾਂ। ਉਹਨੇ ਨਹੀਂ, ਤੁਸੀਂ ਸੰਗ 'ਚ ਹੋ। ਉਹਨੇ ਤੁਸੀਂ ਕਿੱਥੇ ਹੋ? ਅਸੀਂ ਜੀ ਮਹਾਰਾਜ ਗਲ- ਗਲਤੀ ਹੋ ਗਈ, ਅਸੀਂ ਸੰਗ ਚੱਲ ਗਏ। ਨਹੀਂ, ਤੁਸੀਂ ਇੱਥੇ ਹੋ। ਉੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਆਹ ਸਾਹਮਣੇ ਵੇਖੋ ਨੀਲੀਆਂ ਦਸਤਾਰਾਂ ਸ਼ੋਭਦੀਆਂ ਨੇ, ਚਿੱਟੇ ਕੁੜਤੇ ਪਜਾਮੇ, ਚੂੜੀ ਵਾਲੇ ਪਜਾਮੇ, ਗਾਤਰੇ ਉੱਤੋਂ ਦੀ ਪਾਏ ਸ੍ਰੀ ਸਾਹਿਬ। ਸੋਹਣਾ ਲੱਗਾ ਯਾਰ ਬਹੁਤ ਹੀ। ਇਹੋ ਜਿਹੀ ਚੀਜ਼ ਕੈਚ ਕਰਨ ਨੂੰ ਜੀਅ ਕਰਦਾ, ਕਿਉਂਕਿ ਬਹੁਤ ਵਧੀਆ ਜੀ, ਬਹੁਤ ਹੀ ਵਧੀਆ। ਸਾਬਤ ਦਸ- ਸੂਰਤ ਸਿੰਘ, ਇਹ ਉਹਦੀ ਕਿਰਪਾ ਨਾਲ ਦਰਸ਼ਨ ਉਹਨਾਂ ਦੇ ਹੁੰਦੇ ਹੁੰਦੇ ਆ। ਇਹ ਬੱਚੇ ਨੇ ਮੇਰੇ ਹਿਸਾਬ ਨਾਲ ਵਿਦਿਆਰਥੀ ਨੇ, ਇਹਨਾਂ ਵਿੱਚੋਂ ਮੰਨ ਲਓ ਵੀ ਵੀਹ ਜਣੇ ਖਲੋਤੇ, ਜੇ ਦਸ ਹੀ ਉਹਦੀ ਕਿਰਪਾ ਨਾਲ ਚਰਨਾਂ 'ਚ ਲੱਗ ਜਾਣਗੇ ਤੇ ਦਸਾਂ ਨੇ ਗਾਂਹ ਦਸ ਦਸ ਜੋੜ ਤੇ ਤੇ ਸੌ ਬਣ ਜਾਂਦਾ। ਠੀਕ ਹੈ ਨਾ।
ਇਸ ਕਰਕੇ ਮਕਸਦ ਮੇਰਾ ਤਾਂ ਇਹੀ ਹੈ ਭਾਜੀ ਦਰਸ਼ਨ ਮੇਲੇ ਕਰਨ ਦਾ, ਬੰਦੇ ਦੇ ਕੰਮ ਨਹੀਂ ਮੁੱਕਣੇ, ਬੰਦਾ ਅਗਾਂਹ ਪਿਛਾਂਹ ਹੋ ਜਾਣਾ ਜਾਪਦਾ। ਉਹ ਤੋਂ ਪਹਿਲਾਂ ਪਹਿਲਾਂ ਦਰਸ਼ਨ ਮੇਲੇ ਉਹਦੀ ਕਿਰਪਾ ਨਾਲ ਹੋ ਜਾਂਦੇ, ਬਹੁਤ ਲਾਹੇਵੰਦ ਆ। ਅਤੇ ਇਸ ਕਰਕੇ ਲੰਗਰ 'ਚ ਬਹੁਤ ਲੰਮੀ ਲਾਈਨ ਸੀ, ਕਿਉਂਕਿ ਭੁੱਚਰੋਂ ਆਏ ਤਾਂ ਸਾਡੀ ਲੰਗਰ ਤੋਂ ਪਛਾਣ ਹੁੰਦੀ, ਅਸੀਂ ਲੰਗਰ 'ਚ ਤੁਹਾਨੂੰ ਮਿਲਣਾ ਹੁੰਦਾ। ਅਤੇ ਉਹ ਫਿਰ ਕਿਰਪਾ ਕੀਤੀ ਗੁਰੂ ਰਾਮਦਾਸ ਸਾਹਿਬ ਨੇ, ਤਰਸ ਕੀਤਾ ਉਹਨੇ, ਪਹਿਲਾਂ ਤੁਸੀਂ ਦਰਸ਼ਨ ਮੇਲੇ ਕਰ ਲਓ ਅਤੇ ਬਾਅਦ ਵਿੱਚ ਲੰਗਰ ਪਾਣੀ ਛਕ ਲੈਣਾ। ਹੁਣ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚਣ ਲੱਗੇ ਹਾਂ। ਜੋੜੇ ਇੱਥੇ ਲਾ ਦਿਓ, ਜਾਓ ਫਿਰ, ਹੁਣ ਇਤਿਹਾਸ ਕਰਦਾ। ਮਾਹੀ ਨੂੰ ਕਹਿੰਦੇ ਬਾਥਰੂਮ ਜਾਣਾ, ਮੈਂ ਕਿਹਾ ਤੂੰ ਬਾਥਰੂਮ ਜਾ ਆਇਓ। ਲਓ ਜੀ, ਆਪਾਂ ਉਹਦੀ ਕਿਰਪਾ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚ ਗਏ। ਅੱਛਾ ਜੀ, ਕੇਸਗੜ੍ਹ ਕਾਹਤੋਂ ਨਾਂ ਪੈ ਗਿਆ? ਗੱਲ ਤੇ ਵਿਚਾਰ ਵਾਲੀ ਹੈ ਨਾ, ਠੀਕ ਹੈ ਨਾ। ਇੱਥੇ ਪੰਕਤੀ ਲਿਖੀ ਆ ਜੀ, ਵਹਿ ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਤੁਹਾਨੂੰ ਦਿਸਦੀ ਹੋਣੀ ਸਾਹਮਣੇ ਜੀ। ਮੈਂ ਜੋੜੇ ਲਾਉਣ ਵਾਲਾ ਬਾਬੇ ਲਵਾਣਾ ਦਿੰਦੇ ਮੁੜ ਕੇ ਭਲਾ, ਮੈਂ ਕਿਹਾ ਵੱਡਾ ਗਿਆਨੀ ਬਣਿਆ ਤੂੰ ਹਨਾ। ਤੇ ਜੋੜੇ ਲਾ ਲਈਏ, ਚੰਗੇ ਰਵਾਂਗੇ ਆਪਾਂ। ਆਪਾਂ ਜੋੜੇ ਲਾਲੇ ਲੱਗੇ ਆ ਸਾਈਡ ਤੇ। ਤੇ ਆਹ ਲਿਖਿਆ ਹੈ, ਸਾਧ ਸੰਗਤ ਜੀ, ਤਖਤ ਸਾਹਿਬ ਦੀ ਪਵਿੱਤਰਤਾ ਨੂੰ ਮੁੱਖ ਰੱਖਦਿਆਂ ਹੋਇਆ ਸ਼ਰਾਬ, ਤਮਾਕੂ, ਸਿਗਰਟ, ਬੀੜੀ, ਗੁਟਕਾ ਆਦਿ ਅਤੇ ਕਿਸੇ ਪ੍ਰਕਾਰ ਨਸ਼ਾ ਕਰਕੇ ਆਉਣਾ ਜਾਂ ਲੈ ਕੇ ਜਾਣਾ ਵਰਜਿਤ ਹੈ, ਮਤਲਬ ਸਖਤ ਮਨਾ ਹੈ, ਠੀਕ ਹੈ ਨਾ। ਤੇ ਇਹ ਨਾ ਅਸੀਂ ਵੇਖੋ ਜੀ ਬੋਰਡ, ਮੈਨੂੰ ਇਹਦਾ ਇਤਿਹਾਸ ਨਹੀਂ ਪਤਾ, ਪਰ ਜਦੋਂ ਮੈਂ ਇਹਦੇ ਲਾਗੇ ਆਉਣਾ ਜਾਂ ਬਹਿਣਾ ਨਾ, ਸ਼ਾਂਤੀ ਬੜੀ ਮਿਲਦੀ ਹੈ। ਚਲੋ ਆਪਣੇ ਪੰਜਾਬ ਵਾਲੇ ਬਾਬਿਆਂ ਨੇ।